ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਕਮਲ ਵੀਰ ਕੋਲ ਆਪਾਂ ਆਏ ਆ ਕਮਲ ਡੇਅਰੀ ਫਾਰਮ ਤੇ। ਤੇ ਅੱਜ ਦੋ ਹੀ ਪਸ਼ੂ ਤੁਹਾਨੂੰ ਵਿਖਾਉਣੇ ਆ, ਦੋਵੇਂ ਤਾਜ਼ੀਆਂ ਸੂਈਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਦੀ।
ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਅੱਜ ਬੜੇ ਕਸ਼ਮੀਰ ਵਾਲੇ ਬਣੇ ਜੀ।
ਕਸ਼ਮੀਰ ਵਾਲੇ ਠੰਡ ਹੀ ਬੜੀ ਆ, ਸੂਰਜ ਨਹੀਂ ਚੜ੍ਹਦਾ ਤੇ।
ਠੀਕ ਆ, ਸਾਨੂੰ ਤਾਂ ਲੱਗਾ ਸੀ ਪੂਰੀ ਲਾਈਨ ਭਰੀ ਹੋਣੀ ਆ ਅੱਜ ਤੇ।
ਇਦਾਂ ਹੀ ਬਣੇ ਰਹੀਦਾ। ਉਹ ਨਹੀਂ ਭਰਾਂਗੇ, ਧੁੱਪਾਂ ਧੱਪਾਂ ਲੱਗਣਗੀਆਂ, ਹਜੇ ਨਹੀਂ ਕੁਝ ਵੀ ਹੁੰਦਾ।
ਅੱਛਾ, ਅਜੇ ਇੱਕ ਦੋ ਹੀ ਚੱਲਣੀਆਂ ਵਾ।
ਹਾਂਜੀ ਹਾਂਜੀ। ਵਾਹ, ਕੋਈ ਗੱਲ ਨਹੀਂ, ਇਹ ਥੋੜਾ ਵੱਟ ਲਾਂਗੇ ਮਾਸਾ, ਫਿਰ ਕੀ ਆ, ਜ਼ਰੂਰ ਠੰਡ ਲਵਾਉਣੀ।
ਠੀਕ ਠੀਕ ਆ। ਚਲੋ ਨਾਮ ਦੱਸ ਦੇ ਕਰੀ ਆਪਣਾ
ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9815906784 ਮੇਰਾ ਨੰਬਰ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਸ਼ੁਰੂਆਤ ਪਹਿਲਾਂ ਫਿਰ ਆਪਾਂ ਝੋਟੀ ਤੋਂ ਹੀ ਕਰ ਲਈਏ।
ਹਾਂਜੀ, ਛੇ ਦੰਦ ਝੋਟੀ ਜੀ ਇਹ।
ਠੀਕ ਹੈ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਜੇ?
ਪਹਿਲਾ ਸੂਆ ਜੀ।
ਪਹਿਲਾ ਸੂਆ ਆ।
ਕੋਈ ਝੋਟੀ ਸੂਈ ਆ, ਇੱਕ ਡੰਗ ਵੀ ਝੋਟੀ ਨੇ ਔਲ ਨਹੀਂ ਕੀਤੀ।
ਚਵਾ ਚੂ ਓਕੇ ਪੂਰਾ?
ਉਹ ਚਵਾ ਦਿਖਾ ਦਿੰਨੇ ਆ ਵੀ ਸਾਨੂੰ ਡਰ ਹੁੰਦਾ ਵੀ ਪਹਿਲਣਾ ਔਲ ਕਰਦੀਆਂ, ਲੱਤਾਂ ਲੁੱਤਾਂ ਮਾਰਦੀਆਂ, ਉਹ ਇਹਦਾ ਕੋਈ ਡਰ ਨਹੀਂ ਆ, ਬੇਝਿਜਕ ਕੋਈ ਲੈ ਲੇ।
ਚਲੋ ਛੱਡੋ ਬੱਚਾ ਫਿਰ। ਹਾਂਜੀ ਹਾਂਜੀ, ਠੀਕ ਹੈ। ਬਿਲਕੁਲ ਤਾਜ਼ੇ ਨਾੜੂ ਤੇ ਬੱਚਾ ਵਾ ਜਿਹੜਾ।
ਆ ਇਹਦਾ ਤੀਜਾ ਦਿਨ ਜੇ।
ਤੀਸਰਾ ਦਿਨ ਆ ਜਿਹੜਾ, ਦੇਖ ਸਕਦੇ।
ਡਰਦੀ ਝੋਟੀ, ਛਿੱਗੀ ਆ ਇਹ।
ਪਸਮਾ ਕੇ ਤੇ ਇੱਕ ਵਾਰੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖ ਸਕਦੇ, ਥਣ ਵੀ ਬਿਲਕੁਲ ਚੰਗੇ ਗੈਪ ਤੇ ਲੱਗਾ।
ਹਾਂਜੀ, ਬਹੁਤ ਵਧੀਆ ਲੈ ਵੀ ਪਹਿਲਾਂ ਝੋਟੀ ਨਹੀਂ ਤੇ ਇਦਾਂ ਦਾ ਕੋਈ ਥਣ ਤੇ ਸੀਲੀ ਵੇਖੋ ਕਿੰਨੀ ਇਹਦੀ ਝੋਟੀ ਦੀ। ਚਵਾਈ ਵੀ ਇੱਕ ਨੰਬਰ ਆ, ਅਗਲੇ ਥਣਾਂ ਦੀ ਚਵਾਈ ਜੇ।
ਤੇ ਪਿਛਲੇ ਥਣਾਂ ਤੇ ਚਵਾਈ ਦਿਖਾ ਦਿਓ।
ਪਿਛਲੇ ਵੀ ਭਾਰ ਤੇ ਕਿਤੇ ਪੋਲੀ ਰੂੰ ਵੜ ਗਈ ਤੇ ਸੀਲ ਵੀ ਝੋਟੀ ਬਹੁਤ ਆ।
ਠੀਕ ਹੈ ਜੀ।
ਹਾਂਜੀ, ਮਗਰੋਂ ਦਿਖਾਓ ਇੱਕ ਵਾਰੀ।
ਤੇ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ ਫਿਰ?
ਦੁੱਧ ਵੀਰ ਜੀ ਬਹੁਤਾ ਨਹੀਂ, ਮੈਂ ਝੋਟੀ ਦੇ ਹਿਸਾਬ ਨਾਲ ਕਹਿੰਦਾ ਵੀ ਪਹਿਲਾਂ ਇਦਾਂ ਕਰਨ ਦੀ 5-6 ਕਿਲੋ ਤੋਂ ਝੋਟੀ ਨੇ ਸਟਾਰਟਿੰਗ ਹੀ ਕੀਤੀ ਆ।
ਅੱਛਾ, ਠੀਕ ਹੈ।
ਤੀਜੇ ਦਿਨ ਤੇ ਝੋਟੀ ਮੈਲਾ ਮੂਲਾ ਮਾਰੂ ਤੇ 10 ਲੀਟਰ ਦੁੱਧ ਆਰਾਮ ਨਾਲ ਦੇਈ ਜਾਣਾ, 9-10 ਕਿਲੋ।
ਲਿਆ ਫਿਰ ਤੋਰੀਏ ਇਹਨੂੰ।
ਨਹੀਂ ਤੇ ਝੋਟੀਆਂ ਪਹਿਲਣਾ
ਬਾਕੀ ਜਿਹੜੀ ਆ ਸੀਲ ਆ ਪੂਰੀ ਝੋਟੀ, ਤਾਂ
ਪਹਿਲਣਾ ਝੋਟੀਆਂ ਨੇ ਦੇਖੋ ਕਿਲੋ 2 ਕਿਲੋ ਤੋਂ ਸਟਾਰਟਿੰਗ ਕਰਦੀਆਂ, ਇਹਨੇ 5-6 ਕਿਲੋ ਤੋਂ ਸਟਾਰਟਿੰਗ ਕੀਤੀ ਜੇ।
ਤਾਜੀ ਸੂਈ ਆ। ਦੁੱਧ ਕੋਈ 9-10 ਕਿਲੋ ਜਿਹੜਾ ਕਹਿੰਦਾ ਕਿ ਚਵਾਈ ਜਾਊਗੀ।
ਆਹ ਵੇਖੋ, ਪੋਲੀ ਵੀ ਬਹੁਤ ਆ, ਜਿੱਦਾਂ ਮਰਜ਼ੀ ਕਰੋ।
ਤੇ ਸਮਾਨ ਸਮੂਨ ਦੇਣਾ ਤੇ ਦੰਦ ਛੇ ਹੀ ਆ।
ਹਾਂਜੀ ਹਾਂਜੀ। ਆਹ ਛੇ ਦੰਦ ਛੇ ਆ, ਵੇਖੋ ਹਜੇ ਛੋਟਾ ਜੀ ਸਾਈਡ ਤੇ।
ਹਾਂ ਦੇਖ ਸਕਦੇ। ਠੀਕ ਹੈ ਜੀ।
ਹਾਂਜੀ,
ਬਾਕੀ ਥੱਲੇ ਵੀ ਸਫਾਈ ਤੇ ਆ।
ਤੇ ਕੀ ਰੱਖੀ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ, ਜਿੱਦਾਂ ਦੀ ਸੀਲੀ ਤੇ ਝੋਟੀ ਦੀ ਚਵਾਈ ਆ, ਉਸ ਹਿਸਾਬ ਨਾਲ ਤਾਂ ਭਾਵੇਂ 70-75 ਹਜ਼ਾਰ ਦੀ ਝੋਟੀ ਵੇਚਦੀ ਆ, ਪਰ ਆਪਾਂ ਤੁਹਾਨੂੰ ਪਤਾ ਰੇਟ ਆਪਣਾ ਜਾਇਜ਼ ਹੀ ਹੁੰਦਾ ਵਾ, ਭਾਵੇਂ ਥੋੜੇ ਵੇਚੀਏ ਭਾਵੇਂ ਬਹੁਤੇ ਵੇਚੀਏ, ਲਾਲਾ ਲਾਲਾ ਬਹੁਤੀ ਕਰੀਦੀ ਨਹੀਂ।
ਹਾਂਜੀ, ਠੀਕ ਆ। ਠੀਕ ਆ। ਹਾਂਜੀ,
ਝੋਟੀ 65,000 ਦੀ ਦੇ ਦਾਂਗੇ।
65,000 ਦੀ।
ਹਾਂਜੀ ਹਾਂਜੀ, ਤੁਸੀਂ ਕਰ ਦਿਓ ਜਿੰਨਾ ਕਰਨਾ।
ਵਿੱਚੋਂ ਕਰਨਾ ਮਾਣ ਤਾਨ ਹੋਰ? ਕਿੰਨਾ ਕਰ ਦਈਏ? 2000 ਕਰ ਦਈਏ?
ਮੈਂ ਤਾਂ ਨਹੀਂ, ਪੂਰਾ ਕਰ ਦਿਓ ਪੰਜ।
ਅੱਛਾ, 5 ਪੂਰਾ ਹੀ ਕਰ ਦਈਏ।
ਹਾਂਜੀ ਹਾਂਜੀ, 60,000 ਦੀ ਹਾਂ ਨਾ ਝੋਟੀ ਦੇਵਾਂਗੇ, ਉਹ 'ਚ ਛੋਟ ਛਾਟ ਹੋ ਜੂਗੀ।
60,000 ਦੀ ਝੋਟੀ ਦੇ। ਤੇ ਪਹਿਲੇ ਸੂਏ 10 ਲੀਟਰ ਚਵਾ ਜਾਊਗੀ।
ਹਾਂ, 10 ਲੀਟਰ ਚ ਆਜੂ ਵਧੀਆ, ਕਿਉਂਕਿ ਸਟਾਰਟਿੰਗ ਇਹਨੇ ਚੰਗੀ ਕੀਤੀ ਆ ਨਾ ਝੋਟੀ ਨੇ, ਮੈਲਾ ਮੂਲਾ ਮਾਰਿਆ ਆਪੇ ਸੈੱਟ ਹੋ ਜਾਣਾ।
ਠੀਕ ਹੈ। ਬਾਕੀ ਆਹ ਦੇਖ ਸਕਦੇ ਜੇ। ਬਾਕੀ ਕੋਈ ਵੀਰ ਸੂਈ ਸਵਾਈ ਆ ਤੁਹਾਡੇ ਘਰੇ ਆ ਕੇ ਪਸੰਦ ਕਰਕੇ ਖੜੇ ਹਨ।
ਬਿਲਕੁਲ ਜਿੱਦਾਂ ਮਰਜ਼ੀ ਸਾਨੂੰ ਕੋਈ ਸਾਡੇ ਘਰ ਬੱਝੀ ਆ, ਪੈਸੇ ਖਰਚੇ ਆਪਾਂ, ਸਾਨੂੰ ਕੋਈ ਦਿੱਕਤ ਨਹੀਂ ਹੈ।
ਹਾਂਜੀ ਹਾਂਜੀ। ਤੇ ਆ ਵੀ ਸੂਈ ਸਵਾਈ ਆ। ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਜੀ,
ਇਹਦੇ ਮਗਰ ਵੱਛਾ ਹੈ। ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ 15 ਦਿਨ ਸੂਈ ਨੂੰ ਹੋ ਗਏ ਜੇ।
ਦੁੱਧ ਕਿੰਨਾ ਜੇ?
ਦੁੱਧ ਦੇ ਥੱਲੇ 10 ਕਿਲੋ ਹੀ ਹੁਣ, ਉਦਾਂ ਪੱਠੇ ਪੁੱਠੇ ਘੱਟ ਆ, 8 ਤੋਂ 9 ਦੇ ਵਿੱਚ ਹੁਣ ਵੀ ਹੈਗਾ ਉਦਾਂ।
ਅੱਛਾ ਅੱਛਾ, 8-9 ਕਿਲੋ ਹੈਗਾ ਜਿਹੜਾ।
ਹਾਂਜੀ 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 ਹਾਂਜੀ, ਆਹ ਮਾੜਾ ਜਿਹਾ ਬੱਚਾ ਲਾ ਕੇ ਵਿਖਾ ਦਈਏ ਇਹਨੂੰ ਵੀ, ਥਾਂ ਥੂਣ ਕਿੱਦਾਂ ਬਣਾਉਂਦੇ।
ਤੋਰਦੀ ਹੈ ਫਿਰ ਇਹਨੂੰ ਵੀ। ਚਲੋ ਦਿਖਾ ਦੀ ਫਿਰ। ਦੁੱਧ ਜਿਹੜਾ ਮਤਲਬ ਕਿ ਪੱਕਾ ਦੁੱਧ ਜਿਹੜਾ ਘਰੋਂ ਚਵਾ ਹੀ ਦੇਣਾਗੇ।
ਪੱਕਾ ਆਪਾਂ ਉਹ ਨਹੀਂ ਕੱਲ ਦੱਸਦੇ ਵੀ 12 ਕਿਲੋ ਦੱਸ ਤਾਂ ਮੁੜ ਕੇ 9 ਕਿਲੋ ਨਿਕਲੂਗਾ ਤੇ ਉਹਨੇ ਕੀ ਕਰ ਲੈਣਾ ਸਾਨੂੰ, ਹਨਾ?
ਹਾਂਜੀ ਹਾਂਜੀ।
ਉਹ ਕੰਮ ਨਹੀਂ ਆਪਾਂ ਕਰਨਾ।
ਜੇ 9 ਦੱਸਿਆ 9 ਹੀ ਨਿਕਲੂਗਾ।
9 ਦੱਸਿਆ, ਉਹ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਝੂਠ ਜ਼ਿਆਦਾ ਵਿਕਦਾ, ਪਰ ਕੀ ਲੋੜ ਆ ਸਾਨੂੰ, ਕੋਈ ਲਾਮਾ ਵੀ ਨਹੀਂ ਨਾ ਆਇਆ, ਨਾ ਤੁਹਾਨੂੰ ਆਇਆ ਹਜੇ ਤੱਕ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਬੰਦੇ ਚਲੋ ਸਾਰੇ ਆਪਣੇ ਵੱਲੋਂ ਤੇ ਹਰ ਕੋਈ ਵਧੀਆ ਹੀ ਕਰਦਾ ਵਾ, ਕੋਈ ਵੀ ਨਹੀਂ ਚਾਹੁੰਦਾ ਕਿ ਸਾਡਾ ਅੱਡਾ ਜਾਂ ਕੋਈ ਖਰਾਬ ਹੋਵੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਆਹ ਵੇਖੋ ਸੀਲੀ ਵੀ ਬੜੀ ਆ, ਵੀ ਕੋਈ ਵੇਖੂਗਾ ਵੀ ਕ੍ਰੋਸ ਚ ਸਾਹੀਵਾਲ ਚ ਆ, ਵੀ ਗਰਮ ਗੁਰਮ ਨਾ ਹੋਏ, ਜਿੱਦਾਂ ਮਰਜ਼ੀ ਫੱਟੀ ਡਾਹ ਕੇ ਜਿਹੜਾ ਮਰਜ਼ੀ ਪੋਲੀ ਧਾਰ ਚ ਆਉਂਦਾ ਰਹੇ।
ਹਾਂਜੀ ਹਾਂਜੀ। ਹਾਂ, ਦੇਖ ਸਕਦੇ ਜੀ, ਇਹ ਵੀ ਜਿਹੜੀ ਪਸਮ ਗਈ ਆ। ਥਣ ਜਿਹੜਾ ਇਹਦੇ ਕੋਲ ਵੀ ਦੇਖ ਸਕਦੇ ਆ, ਵਧੀਆ ਚਵਾਈ ਵਾਲਾ ਲੱਗਾ। ਦਿਖਾ ਦਈਏ ਵੀਰ ਜੀ ਚਵਾ ਫਿਰ ਇਹਦਾ ਵੀ ਆਪਾਂ।
ਆਹ ਇਹਦਾ ਮੋਟਰ ਆ ਤੇ
ਬਾਕੀ ਕੋਈ ਰੱਸੀ ਰੁੱਸੀ ਨਹੀਂ ਪਾਉਣੀ ਇਹਨਾਂ ਨੂੰ।
ਕੋਈ ਨਹੀਂ, ਲੱਤ ਨਹੀਂ ਚੁੱਕੂਗੀ, ਭਾਵੇਂ ਜਿੱਧਰ ਮਰਜ਼ੀ ਬਹਿ ਜਾਓ,
ਤੇ ਪਿਛਲੇ ਥਣਾਂ ਦਾ ਦਿਖਾ ਦਿਓ ਚਵਾ।
ਐ ਨਜ਼ਾਰੇ ਲਊਗਾ ਯਾਰ। ਜਿੱਦਾਂ ਧੁੱਪਾਂ ਧੱਪਾ ਲੱਗਣ ਡੈ ਪਈ ਨਾ, ਦੁੱਧ ਇਹਨੇ 12-13 ਕਿਲੋ ਦੇਈ ਜਾਣਾ ਗਾਂ ਨੇ।
ਹਾਂਜੀ, ਠੀਕ ਹੈ ਜੀ। ਆ ਜਾਓ ਫਿਰ, ਤੋਰ ਦਈਏ ਇਹਨੂੰ ਵੀ।
ਹਾਂਜੀ ਹਾਂਜੀ,
ਬਾਕੀ ਚੰਗੇ ਕੱਦ ਕਾਠ ਵਾਲੀ ਹੈ ਇਹ ਵੀ। ਥਣ ਹਵਾਨੇ ਦੀ ਸਫਾਈ ਚ ਜਿੰਨੀ ਵੀ ਆ। ਥਣ ਚੰਗਾ ਲੱਗਾ ਇਹਦੇ ਤੇ।
ਹਾਂ ਤੁਹਾਨੂੰ ਦਿਖਾ ਦਿਓ ਵੀਰ ਜੀ ਇੱਕ ਵਾਰੀ ਬੈਗ।
ਬਾਕੀ ਕ੍ਰੋਸ ਚ ਆ, ਫੈਟ ਵੀ ਇਹਦੀ ਚੰਗੀ ਆਈ ਜਾਣੀ ਆ।
ਨਿੱਕੇ ਗਾਹ ਦਿੰਦੇ।
ਭੱਜ ਆਈ ਹੈ। ਪੀਲਾ ਪੀਲਾ।
ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ, ਗਾਂ ਤੇ ਬਹੁਤ ਚੰਗੀ ਹੈ, ਭਾਵੇਂ ਇਦਾਂ ਹੀ ਹੱਥ ਤੇ ਪੇਰਾ ਰੱਖ ਦੋ ਵੀ ਖਾ ਜਾਂਦੀ ਆ, ਜੋ ਮਰਜ਼ੀ ਇਦਾਂ ਖਾ ਜਾਂਦੀ ਆ।
ਅੱਛਾ, ਠੀਕ ਆ।
ਤੇ ਮੁੱਲ ਇਹਦਾ ਭਾਵੇਂ 35,000 ਕਰ ਲਈਏ, ਤਿੰਨ ਛੱਡ ਦਾਂਗੇ।
ਅੱਛਾ, ਤਿੰਨ ਛੱਡਣਾ ਜੇ ਕਿ ਕਰਨੀ ਪੂਰੇ ਦੀ?
ਚਲੋ ਬਰਾਬਰ ਹੀ ਕਰ ਦੋ, 90,000 ਦਾ ਜੋੜਾ, ਉਹ 'ਚੋਂ ਛੋਟ।
ਅੱਛਾ, 30 ਦੀ ਹੈ ਤੇ 60 ਦੀ ਉਹ।
90,000 ਦਾ ਜੋੜਾ, ਲੱਖੋਂ ਅੰਦਰ ਹੀ ਜੋੜਾ ਦੇਣਾ, ਬਹੁਤਾ ਨਹੀਂ, 12 13 ਇਹ ਕਿਲੋ ਦੇਈ ਜਾਓ, 10 ਕਿਲੋ ਉਹ ਦੇਈ ਜਾਓ, 22 23 ਕਿਲੋ ਦੁੱਧ ਬਣ ਜਾਣਾ।
ਠੀਕ ਹੈ ਜੀ, ਠੀਕ ਹੈ ਜੀ।
ਮੱਝ ਤੇ ਗਾਂ ਸੱਜਰ। ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਬਾਕੀ ਤੁਸੀਂ ਆਣ ਕੇ ਤਸੱਲੀ ਕਰੋ ਆਪਣੀ ਜਿੱਦਾਂ ਮਰਜ਼ੀ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਖੜੇ, ਆਪਣੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਕੋਈ ਵੀ ਪਸ਼ੂ ਲੈਣਾ।
ਬਿਲਕੁਲ ਬਿਲਕੁਲ, ਇਹ ਝੋਟੇ ਵਾਲੀ ਗੱਲ ਕੋਈ ਨਹੀਂ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।